ਦੀ ਬਾਜ਼ੀ ਲਾ ਕੇ ਰੱਖੀਆਂ ਕਾਇਮ ਜ਼ਮੀਰਾਂ ਨੇ। ਜਾਨ ਦੀ ਬਾਜ਼ੀ ਲਾ ਕੇ ਰੱਖੀਆਂ ਕਾਇਮ ਜ਼ਮੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਅਕਾਲ ਪੁਰਖ ਨੇ ਉਹਨਾਂ ਤਾਈਂ ਬਖਸ਼ੀ ਭਗਤੀ ਸੀ। ਭਗਤੀ ਦੇ ਨਾਲ ਸਾਰਿਆਂ ਨਾਲੋਂ ਮਿਲਦੀ ਸ਼ਕਤੀ ਸੀ। ਭਗਤ ਧਰੂ ਪ੍ਰਹਿਲਾਦ ਹੋਰਾਂ ਵੀ ਲੱਖਾਂ ਆਏ ਨੇ। ਧਰਮ ਸਿਦਕ ਦੇ ਉੱਤੋਂ ਆਪੇ ਘੋਲ ਕਮਾਏ ਨੇ। ਜੱਗ ਤੇ ਨਾਂ ਚਮਕਾਤਾ ਰੱਬ ਨਾਲ ਪਾਏ ਸੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਅਣਖੀ ਯੋਧੇ ਸਿਰ ਲੱਥ ਸੂਰੇ ਜਾਨਾਂ ਵਾਰ ਗਏ। ਜਾਨ ਵਾਰ ਕੇ ਆਪਣੇ ਸਿਰ ਤੋਂ ਕਰਜ਼ ਉਤਾਰ ਗਏ। ਅਰਜਨ ਭੀਮ ਤੇ ਕ੍ਰਿਸ਼ਨ ਸਾਰਿਆਂ ਜੰਗਾਂ ਲੜੀਆਂ ਨੇ। ਵੀਰ ਬਹਾਦਰ ਸ਼ੇਰਾਂ ਨੇ ਨਾ ਝੱਲੀਆਂ ਤੜੀਆਂ ਨੇ। ਸੀ ਨਾ ਆਖੀ ਬੇਸ਼ੱਕ ਬਿੰਨ੍ਹ ਕੇ ਧਰਤੇ ਤੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਦਸਵੇਂ ਗੁਰ ਦੀ ਯਾਦ ਰਹੂ ਕੀਤੀ ਕੁਰਬਾਨੀ ਏ। ਸਾਰੀ ਦੁਨੀਆ ਆਖ ਰਹੀ ਪੁੱਤਰਾਂ ਦਾ ਦਾਨੀ ਏ। ਬੰਦ ਬੰਦ ਕਟਵਾ ਕੇ ਖੋਪਰ ਸਿਰੋਂ ਲਹਾ ਗਏ ਨੇ। ਅਣਖ ਆਣ ਦੀ ਖਾਤਰ ਹੱਸ ਕੇ ਜਾਨਾਂ ਲਾ ਗਏ ਨੇ। ਨਾਲ ਜੋਸ਼ ਦੇ ਵਾਹੇ ਖੰਡੇ ਤੇ ਸ਼ਮਸ਼ੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਹਰ ਥਾਂ ਉੱਤੇ ਪਾਏ ਇਹਨਾਂ ਰੱਜਵੇਂ ਆਦਰ ਨੇ। ਕੌਮ ਦੀ ਖਾਤਰ ਜਿਹੜੇ ਇੱਥੇ ਲੜੇ ਬਹਾਦਰ ਨੇ। ਉਹਨਾਂ ਦੀ ਕੁਰਬਾਨੀ ਤਾਈਂ ਸੀਸ ਝੁਕਾਉਂਦੇ ਆਂ। ਸ਼ੌਂਕੀ ਧੂਰੀ ਵਰਗੇ ਲੱਖਾਂ ਹੀ ਰਸ ਗਾਉਂਦੇ ਆਂ। ਯਾਦ ਕਰੀ ਕੁਰਬਾਨੀ ਪੀਰਾਂ ਅਤੇ ਫਕੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕੀਆਂ ਤਸਵੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ। ਆਪ ਵਿਕੇ ਨਹੀਂ ਉਹਨਾਂ ਦੀਆਂ ਵਿਕਦੀਆਂ ਤਸਵੀਰਾਂ ਨੇ।